ਸਾਰਿਆਂ ਨੂੰ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤ ਰੱਖੇ ਮਹਾਰਾਜ। ਹੋਰ ਪੁੱਤ ਸਭ ਠੀਕ ਠਾਕ ਹੈ, ਵਧੀਆ ਹੈ। ਮਾਤਾ ਵੀ ਵਧੀਆ ਹੈ, ਬਸ ਮਾਤਾ ਢਿੱਲੀ ਹੈ ਥੋੜ੍ਹੀ, ਦਵਾਈ ਨੂੰ ਚੱਲੀ ਹੈ।
ਮੈਂ ਡਾਕਟਰ ਕੋਲ ਜਾਇਆ ਤਾਂ ਤੇ ਡਾਕਟਰ ਨੇ ਫਿਰ ਮੈਨੂੰ ਕਿਹਾ ਬੀਬੀ ਵੀ ਉਹਨਾਂ ਨੇ ਮੈਨੂੰ ਪਰਚੀ ਕੱਟ ਕੇ ਦੇ ਦਿੱਤੀ ਵਿਚਾਰੇ ਨੇ।
ਹੂੰ।
ਉਹ ਕਹਿੰਦਾ ਵੀ ਆਹ ਲੈ ਫੜ ਪਰਚੀ, ਵੀ ਬੀਬੇ ਦਾ ਅਲਟਰਾਸਾਊਂਡ ਕਰਵਾ ਲਿਆ। ਤੇ ਹੁਣ ਬੀਬੀ ਦਾ ਜਿਹੜਾ ਮਨ ਵੱਜਦਾ ਜੀ, ਉਹ ਜਿਵੇਂ ਹੁਣ ਤੁਸੀਂ ਕੱਲ੍ਹ ਦੀ ਵੀਡੀਓ ਦੇਖਿਆ ਤਾਂ ਵੀ ਸਾਡਾ ਇਹ ਡਾਕਟਰ
ਪੁਰਾਣਾ ਹੈ, ਪੁਰਾਣਾ।
ਪੁਰਾਣਾ ਹੈ, ਪੁਰਾਣਾ ਡਾਕਟਰ ਹੋ ਗਿਆ। ਕਿੰਨਾ ਕੁ ਪੁਰਾਣਾ?
ਕਿਤੇ ਅੱਜ ਦਾ ਇਹ ਨੀ- ਕੁੜੀਆਂ ਮੇਰੀਆਂ ਜਾਂ ਛੋਟੇ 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 ਛੋਟੀਆਂ ਤੇ ਕੁੜੀਆਂ।
ਸੌ ਸਾਲ ਦਾ ਹੋ ਗਿਆ? ਨਹੀਂ, ਸੌ ਸਾਲ ਦਾ ਤਾਂ ਨਹੀਂ ਹੋਇਆ।
ਨਾ ਨਾ, ਇਹ ਜਣੀ ਸ਼ੁਰੂ ਤੇ ਪੁੱਤ ਅਸੀਂ ਇਹਦੇ ਕੋਲ ਜਾਂਦੇ ਹਾਂ, ਸਾਨੂੰ ਇਹਦੇ ਪਰ ਤਸੱਲੀ ਹੈ।
ਹਾਂ, ਠੀਕ ਆ।
ਕਿਉਂ ਸਾਡਾ ਇਹਦਾ ਮਨ ਟਿਕਿਆ ਪਾਏ। ਇਹ ਜਦ ਛੋਟੀਆਂ ਦੀਆਂ ਕੁੜੀਆਂ ਸਾਰੇ ਹੀ ਤੁਸੀਂ ਨਿਆਣੇ ਇਹਦੇ ਕੋਲ ਲੈ ਕੇ ਜਾਂਦੀ ਹੁੰਦੀ ਸੀ। ਠੀਕ।
ਪਤਾ ਕਿਆ ਬੀਬੀ, ਪਤਾ ਕਿਆ ਗੱਲ ਆ, ਹੁਣ ਦੇਖੋ ਚਲੋ ਹੁਣ ਮੈਂ ਤਾਂ ਤੈਨੂੰ ਕਿਆ ਕਹਿਣਾ, ਜਿੱਥੇ ਬੰਦੇ ਦਾ ਮਨ ਟਿਕਦਾ ਹੈ ਹਨਾ, ਵੀ ਜਿੱਥੇ ਹੁਣ ਤੇਰਾ ਮਨ ਟਿਕਿਆ ਹੋਇਆ, ਮੈਂ ਤਾਂ ਹੁਣ ਤੈਨੂੰ ਉੱਥੇ ਹੀ ਲੈ ਕੇ ਜਾਊਂਗਾ। ਜੇ ਮੈਂ ਕਹਾਂ ਜੀ ਮੈਂ ਤੈਨੂੰ ਹੁਣ ਜਿਵੇਂ ਤੈਨੂੰ ਕੱਲ੍ਹ ਮੈਂ ਰੋਪੜ ਕਹਿੰਦਾ ਤਾ ਮੈਂ, ਪਰ ਦੇ ਤੂੰ ਮੈਨੂੰ ਕਹਿੰਦੀ ਮੈਂ ਰੋਪੜ ਹੁਣ ਜਾਣਾ ਨਹੀਂ, ਮੈਂ ਤਾਂ ਦਿਖਾਉਣੀ ਸ਼ਰਮੀ ਨੂੰ ਆ। ਪਤਾ ਕਿਆ ਗੱਲ ਆ ਵੀ ਜਿਹੜੇ ਨਾ ਬੀਬੀ ਇਹ ਬਿਮਾਰੀਆਂ ਪ੍ਰੋਬਲਮ ਆ, ਇਹ ਇਹ ਜਿਹੜੇ ਡਾਕਟਰ ਆਪਰੇਸ਼ਨ ਵਗੈਰਾ ਕਰਦੇ ਆ ਉਹਨਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ।
ਹੂੰ।
ਦੇਖੀ ਤੇਰੇ ਸਾਹਮਣੇ ਡਾਕਟਰ ਨੇ ਵੀ ਤੈਨੂੰ ਐਂ ਕਹਿਣਾ ਭਾਈ ਰੋਪੜ ਲੈ ਜਾਓ ਉਹਨੂੰ, ਮਾਵੀ ਨੂੰ ਦਿਖਾ ਦਿਓ।
ਹੂੰ। ਕਹਿੰਦਾ ਤਾਂ ਮੈਨੂੰ ਅੱਗੇ ਵੀ ਹੈ, ਮਾਂ ਵੀ ਨੂੰ ਦਿਖਾਓ।
ਫੇਰ ਹੁਣ ਤੂੰ ਮੰਨਦੀ ਨਹੀਂ।
ਮੈਂ ਗ- ਗਈ ਤੀ, ਤੂੰ ਮੈਨੂੰ ਜਦ ਪਿੱਛੇ ਜਿਹਾ ਲੈ ਗਿਆ ਤਾਂ।
ਜਦ ਮੈਂ ਤੈਨੂੰ ਲੈ ਕੇ ਗਿਆ ਤਾਂ ਜਦ ਤਾਂ ਆਪਾਂ ਨੇ ਲੀਵਰ ਦਾ ਦਿਖਾਇਆ ਤਾ ਵੀ ਸਾਡੇ ਲੀਵਰ ਪਰ ਸੋਜ ਆ ਜੀ, ਜਦ ਤਾਂ ਉਹਨੇ ਲੀਵਰ ਦੇਖਿਆ ਤਾ ਆਪਣਾ, ਜਦ ਗੱਠਾਂ ਬਣੀਆਂ ਹੋਈਆਂ ਤੀਆਂ ਲੀਵਰ ਪਰ ਸੋਜ ਤੀ।
ਹੂੰ।
ਉਹਨੇ ਹੋਰ ਤਾਂ ਆਪਾਂ ਨੇ ਉਹਨੂੰ ਕੁਛ ਨਹੀਂ ਤਾਂ ਕਿਹਾ,
ਨਾ, ਉਹ ਤਾਂ ਕੁਛ ਨਹੀਂ।
ਆਪਾਂ ਤਾਂ ਲੀਵਰ ਦੇ ਦਿਖਾਤਾ ਉਹਨੂੰ ਸਕੈਨ। ਹੁਣ ਜਿਹੜੀ ਚੀਜ਼ ਦੀ ਆਪਾਂ ਦੱਸੂਗੇ ਉਹਨੂੰ ਪ੍ਰੋਬਲਮ, ਡਾਕਟਰ ਨੇ ਤਾਂ ਉਹੀ ਚੀਜ਼ ਦੇਖਣੀ ਆ।
ਹੂੰ।
ਜਿਹੜੀਆਂ ਅੰਦਰ ਮਾੜੀਆਂ ਮਾੜੀਆਂ ਗੱਠਾਂ ਪਾਣੀ ਦੀਆਂ ਬਣੀਆਂ ਹੋਈਆਂ, ਉਹ ਕਹਿੰਦਾ ਘਬਰਾਉਣ ਦੀ ਕੋਈ ਗੱਲ ਨਹੀਂ, ਤਾਂ ਨੋਰਮਲ ਹੋ ਹੀ ਜਾਂਦੀਆਂ, ਇਹਨਾਂ ਦਾ ਕੋਈ ਡਰਨ ਵਾਲੀ ਗੱਲ ਹੁੰਦੀ ਨਹੀਂ। ਇਹ ਆਪਾਂ ਨੂੰ ਪਹਿਲਾਂ ਡਾਕਟਰ ਸਾਹਿਬ ਨੇ ਮਾਵੀ ਨੇ ਦੱਸੀ ਤੀ।
ਹੂੰ।
ਪਤਾ ਵੀ ਫਿਰ ਡਾਕਟਰ ਨੇ ਤਾਂ ਕਲੀਅਰ ਕਰਨਾ ਹੁੰਦਾ। ਉਹਨਾਂ ਨੇ ਦੇਖ ਡਾਕਟਰ ਨੇ ਡਰਨਾ ਕਹਿਣ ਲੱਗਿਆ ਨੇ, ਉਹਨਾਂ ਨੇ ਝੂਠ ਨਹੀਂ ਬੋਲਣਾ, ਉਹਨਾਂ ਝੂਠ ਬੋਲ ਕੇ ਕੋਈ ਕੋਈ ਫਾਇਦਾ ਨਹੀਂ। ਉਹਨਾਂ ਨੇ ਤਾਂ ਜੋ ਸੱਚ ਆ, ਜੋ ਸਕੈਨਾਂ, ਜੋ ਰਿਪੋਰਟਾਂ 'ਚ ਹੋਣਾ, ਉਹਨਾਂ ਨੇ ਤਾਂ ਦੇਖ ਬੀਬੀ ਉਹੀ ਕੁ ਕਹਿਣਾ।
ਹੂੰ।
ਠੀਕ ਨਹੀਂ ਗੱਲ? ਤੇ ਬਾਕੀ ਹੁਣ ਚੱਲੀਏ ਫਿਰ ਆਪਾਂ ਰਿਪੋਰਟ ਮੈਂ ਦੇ ਕੇ ਆਇਆ ਤੇਰੀ ਮੈਂ ਪਰਚੀ, ਉਹ ਕਹਿੰਦੇ ਵੀ ਭਾਈ ਪ੍ਰੈਸ਼ਰ ਚਾਹੀਦਾ ਬਾਥਰੂਮ ਦਾ, ਠੀਕ ਹੈ, ਪਾਣੀ ਪੀ ਪੀ ਕੇ ਜਾਣਾ ਪੈਣਾ ਤੈਨੂੰ ਰੱਜਵਾਂ ਪਾਣੀ ਆਪਾਂ ਕੋਲ ਵੀ ਲੈ ਜਾਣਾ, ਵੀ ਜਿਹੜਾ ਜਾਂਦੀ ਸਾਰ ਤੇਰਾ ਨੰਬਰ ਲੱਗ ਜਾਵੇ, ਕਿਉਂਕਿ ਉੱਥੇ ਨੰਬਰ ਹੋਰ ਵੀ ਲੱਗੇ ਹੋਏ ਆ ਪਰ ਹਲੇ ਕਿਸੇ ਦਾ ਹੋਇਆ ਨਹੀਂ, ਕਿਉਂਕਿ ਉੱਥੇ ਲੋੜ ਪੈਂਦੀ ਹੈ ਬਾਥਰੂਮ ਦੇ ਪ੍ਰੈਸ਼ਰ ਦੀ। ਠੀਕ ਨਹੀਂ? ਤੇ ਹੁਣ ਚੱਲੀਏ ਫਿਰ ਆਪਾਂ ਆ ਕੇ ਫਿਰ ਤੁਹਾਨੂੰ।
ਹਾਂ, ਜਣੀ ਕਹਿੰਦੇ ਵੀ ਚਾਚੂ ਦਾ ਕੋਈ ਫਰਕ ਨਹੀਂ ਦੱਸ ਪਿਆ।
ਕੋਈ ਚੱਕਰ ਨਹੀਂ ਹੈ, ਕੋਈ ਚੱਕਰ ਨਹੀਂ ਹੈ। ਖਾਲੀ ਪੇਟ ਤਾਂ ਬੀਬੀ ਉਹਨਾਂ ਨੂੰ ਬੁਲਾਉਂਦੇ ਹੁੰਦੇ ਆ ਜਿਨ੍ਹਾਂ ਦੇ ਮੰਨ ਲਓ ਕੋਈ ਡਿਲੀਵਰੀ ਕੇਸ ਆ, ਹਨਾ, ਕੋਈ ਬੱਚੇ ਵਾਲਾ ਕੇਸ ਆ, ਕੋਈ ਇੱਦਾਂ ਦੀਆਂ ਪ੍ਰੋਬਲਮਾਂ ਹੁੰਦੀਆਂ, ਉਹਨਾਂ ਨੂੰ ਖਾਲੀ ਪੇਟ ਜ਼ਿਆਦਾਤਰ ਬੁਲਾਉਂਦੇ ਆ। ਉਹਨਾਂ ਨੂੰ ਪਤਾ ਫਿਰ ਹੁੰਦਾ ਵੀ ਖਾਲੀ ਪੇਟ ਦੇ ਵਿੱਚ ਕਿਆ ਦੇਖਣਾ ਉਹਨਾਂ ਨੇ, ਅੰਦਰੂਨੀ ਚੀਜ਼ਾਂ ਦੇਖਣੀਆਂ। ਇਹਦੇ ਵਿੱਚ ਖਾਲੀ ਪੇਟ ਵਾਲਾ ਕੋਈ ਗੱਲ ਨਹੀਂ ਹੈਗੀ। ਮੈਂ ਦੱਸਤਾ ਤਾ ਡਾਕਟਰ ਨੂੰ, ਮੈਂ ਚਾਹ ਪੀਤੀ ਹੋਈ ਹੈ ਇਕੱਲੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਚਾਹ ਦਾ ਕੋਈ ਨੁਕਸਾਨ ਨਹੀਂ ਹੈ। ਚਾਹ ਮੈਂ ਕਿਹਾ ਕਿੰਨਾ ਟਾਈਮ? ਕਹਿੰਦਾ ਛੇ। ਮੈਂ ਛੇ ਕੁ ਵਜੇ ਪੀਤੀ। ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਜਾ ਕੇ ਸਕੈਨ ਕਰਾਓ।
ਹੂੰ।
ਚੱਲੀਏ ਹੁਣ ਆਪਾਂ?
ਹਾਂ ਚੱਲ।
ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਮੈਕਰੋ ਵਾਲਿਆਂ ਦੇ ਤੇ ਤੁਹਾਨੂੰ ਦੱਸਦੇ ਹਾਂ ਰਿਪੋਰਟ ਦੇ ਵਿੱਚ ਕਿਆ ਆਇਆ ਕਿਆ ਨਹੀਂ। ਉਹ ਸਾਨੂੰ ਤਾਂ ਡਾਕਟਰ ਹੀ ਦੱਸੂਗਾ, ਸਾਨੂੰ ਕਿਹੜੇ ਇੰਨਾ ਪਤਾ ਕਿ ਨਹੀਂ। ਚਲੋ ਜੀ, ਮਿਲਦੇ ਹਾਂ ਆਪਾਂ ਚਮਕੌਰ ਸਾਹਿਬ ਜਾ ਕੇ।
ਹੂੰ।
ਚੱਲ ਬੀਬੀ, ਉਹ ਲੈ ਲਾ ਆਪਣੇ ਅਹ, ਪਾਣੀ ਦੀ ਬੋਤਲ ਹੈਗੀ ਕੋਈ?
ਹੂੰ।
ਚੱਲ ਲੈ ਲਾ ਪਾਣੀ ਦੀ ਬੋਤਲ ਲੈ ਲਾ ਨਾਲ, ਮੈਨੂੰ ਦੱਸ ਕਿੱਥੇ ਪਿਆ, ਮੈਂ ਚੱਕਾਂ ਪਾਣੀ। ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਜਾ ਕੇ ਮੈਕਰੋ ਵਾਲਿਆਂ ਦੇ। ਜੀ ਸ਼੍ਰੀ ਚਮਕੌਰ ਸਾਹਿਬ ਮੈਕਰੋ ਵਾਲਿਆਂ ਦੇ, ਤੇ ਹੁਣ ਰਿਪੋਰਟ ਦੱਸਦੇ ਹਾਂ ਆਪਾਂ ਤੁਹਾਨੂੰ ਜਦੋਂ ਹੋਵੇਗੀ ਤੇ ਕੀ ਆਇਆ ਰਿਪੋਰਟ 'ਚ ਕਿਆ ਨਹੀਂ ਆਇਆ ਮੈਂ, ਹੈ ਨਾ। ਲਓ ਜੀ, ਮਿਲ ਗਿਆ ਜੀ ਹੁਣ ਸਾਨੂੰ ਰਿਪੋਰਟਾਂ। ਰਿਪੋਰਟਾਂ ਆ ਹੈਗੀ ਆ ਜੀ ਨਵੀਂ, ਜਿਹੜੀ ਅੱਜ ਕਰਾਈ ਆ ਆਪਾਂ ਨੇ ਅਠਾਈ ਪੰਜ ਪੱਚੀ, ਤੇ ਆ ਹੈਗੀ ਆ ਜੀ ਪੁਰਾਣੀ। ਤੇ ਉਹ ਪੁਰਾਣੀ ਦੇ ਵਿੱਚ ਜਿਹੜੀ ਪ੍ਰੋਬਲਮ, ਵੈਸੇ ਜਿੱਥੇ ਤੱਕ ਅਸੀਂ ਮੈਂ ਪੜ੍ਹਿਆ ਵੀ ਥੋ ਵੀ ਅੱਗੇ ਨਾਲੋਂ ਜਿਹੜੀਆਂ ਹੁਣ ਪਥਰੀਆਂ ਉਹ ਬਿਲਕੁਲ ਸਾਈਜ਼ ਆ ਜਿਹੜਾ ਉਹ ਘਟ ਗਿਆ ਬਹੁਤ ਜ਼ਿਆਦਾ। ਬਾਕੀ ਹੁਣ ਡਾਕਟਰ ਦੀ ਰਾਏ ਆ। ਮੈਂ ਤਾਂ ਬੀਬੀ ਨੂੰ ਇੱਕੋ ਗੱਲ ਕਹੂੰਗਾ ਵੀ ਜਿਹੜੇ ਡਾਕਟਰ ਤੇ ਹੁਣ ਚਲੋ ਠੀਕ ਹੈ, ਪੁਰਾਣਾ ਡਾਕਟਰ ਸ਼ਰਮਾ ਹੈ ਸਾਡਾ, ਵੀ ਆਪਾਂ ਉਹਨਾਂ ਤੋਂ ਦਵਾਈ ਬੂਟੀ ਲੈਂਦੇ ਆ, ਪਰ ਜਿਹੜੇ ਡਾਕਟਰ ਤੋਂ ਹੁਣ ਤੁਸੀਂ ਸਟਾਰਟ ਕਰੀ ਦੀ, ਮੈਂ ਜਿਹਤੋਂ ਦਵਾਈ ਲੈਂਦਾ ਹੈ ਸੁਭਾਸ਼ ਡਾਕਟਰ, ਉਹ ਡਾਕਟਰ ਦੀ ਜਿਹੜੀ ਦਵਾਈ ਤੀ ਉਹਨੇ ਕਾਫੀ ਜਿਹੜਾ ਸਾਈਜ਼ ਪਥਰੀਆਂ ਦਾ ਘਟਾ ਤਾ। ਬਾਕੀ ਹੁਣ ਬੀਬੀ ਦੀ ਪੁੱਛਦੇ ਹੁਣ ਬੀਬੀ ਨੇ ਕਿਆ ਕਹਿਣਾ ਵੀ ਉਹਦੇ ਕੋਲੇ ਜਾਣਾ ਕਿੱਥੇ ਜਾਣਾ, ਬੀਬੀ ਦੀ ਮਰਜ਼ੀ ਆ। ਹਾਂਜੀ, ਕਿਆ ਕਹਿਣੀ ਆ?
ਪੁਰਾਣੀ ਕਿੱਥੇ? ਆਓ ਚੱਲ ਦਿਖਾਉਣੇ ਨੂੰ ਜਿਹਦੇ ਦਵਾਈ ਤੇ ਆਰਾਮ ਆਇਆ।
ਜੀ ਤੇ ਤੈਨੂੰ ਦਵਾਈ ਤੇ ਆਰਾਮ ਆਇਆ, ਆਪਾਂ ਉਹਨੂੰ ਦਿਖਾ ਦਈਏ। ਚਲੋ ਜੀ, ਮਿਲਦੇ ਆ ਡਾਕਟਰ ਸੁਭਾਸ਼ ਦੇ। ਠੀਕ ਆ, ਡਾਕਟਰ ਸੁਭਾਸ਼ ਕੋਲ ਤੇ
ਆਪੇ ਮਾਰੂਗਾ ਹੁਣ ਬੁੜੀ ਨੇ ਜਿੱਦਾਂ ਮਾਰਨਾ।
ਸਾਰੇ ਸਾਡੇ ਪ੍ਰਬੰਧਕ ਕਮੇਟੀਆਂ।
ਹਾਂ, ਤੇ ਡਾਕਟਰ ਸਾਹਿਬ ਨੇ ਮਾਤਾ ਨੂੰ ਦਿੱਤੀ ਤੀ ਜਿਹੜੀ ਦਵਾਈ, ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਡਾਕਟਰ ਸਾਹਿਬ ਨੇ ਸਾਨੂੰ ਕਲੀਅਰ ਕਰਤਾ ਵੀ ਜਿਹੜੀ ਹੁਣ ਬੀਬੀ ਦੀ ਜਿਹੜੀ ਪਥਰੀਆਂ ਦੀਆਂ ਉਹ ਨਿਕਲ ਗਈਆਂ, ਵੀ ਡਰਨ ਦੀ ਕੋਈ ਲੋੜ ਹੈ ਨਹੀਂ। ਤੇ ਬੀਬੀ ਮੈਨੂੰ ਲੈ ਕੇ ਆਈ ਆ ਹੁਣ ਬਾਜ਼ਾਰ 'ਚ। ਬੀਬੀ ਕਹਿੰਦੀ ਮੈਨੂੰ ਹੈਗਾ ਕੰਮ। ਤੇ ਹੁਣ ਕਿਹੜਾ ਕੰਮ ਆ ਬੀਬੀ ਤੈਨੂੰ? ਤੂੰ ਇੱਥੇ ਰੁਕਣਾ, ਕਿੱਥੇ ਰੁਕਣਾ ਕਿ ਅੱਗੇ ਜਾਣਾ?
ਉਰੀ ਰੁਕਣਾ, ਮੈਂ ਕਿਹਾ ਚੱਲ ਦੋ ਕੁ ਕੱਪੜੇ ਚਰਨਜੀਤ ਨੂੰ ਲੈ ਦਿੰਦੀ ਹਾਂ, ਇੱਕ ਸੂਟ ਨਿਆਣੇ ਪਹਿਲਾਂ ਲੈ ਦਿੱਤੇ ਤੇ।
ਦੋ ਕੱਪੜੇ? ਦੋ ਕੱਪੜੇ ਕਿਹੜੇ ਕਿਹੜੇ?
ਸੂਟ
ਅੱਛਾ ਸੂਟ, ਮੈਂ ਇਹ ਕੱਪੜੇ ਤੇ ਕੱਪੜੇ ਕਿਹੜੇ?
ਨਾ ਤੈਂ ਤਾਂ ਕੋਈ ਖਰਚਾ ਨਹੀਂ ਕਰਨਾ।
ਹਾਂ ਅੱਛਾ,
ਹਾਂ, ਤੈਂ ਖਰਚਾ ਕਰਨਾ ਕੋਈ?
ਹਾਂ।
ਹਾਂ ਕਰਨਾ, ਮੈਂ ਮੈਂ ਤਾਂ ਆਪੇ ਦਵਾ ਦੇਣਾ। ਚੱਲ ਚੱਲ।
ਚਲੋ ਜੀ, ਚੱਲਦੇ ਹਾਂ ਆਪਾਂ ਹੁਣ ਪ੍ਰਕਾਸ਼ ਵਾਲਿਆਂ ਦੇ ਤੇ ਲੈਣੇ ਆ ਜੀ ਆਪਾਂ ਨੇ ਕੱਪੜੇ। ਹੁਣ ਆਏ ਜੀ ਪ੍ਰਕਾਸ਼, ਇਹਨਾਂ ਕੋਲ ਕੱਪੜਾ ਵੀ ਬਹੁਤ ਸੋਹਣਾ ਸੋਹਣਾ ਹੁੰਦਾ। ਚੱਲਦੇ ਹਾਂ ਆਪਾਂ ਅੰਦਰ, ਦੇਖਦੇ ਹਾਂ।
ਚੱਲ ਚੱਲ ਅੰਦਰ ਨੂੰ।
ਕੱਪੜਾ ਬਹੁਤ ਸੌਫਟ, ਦੋ ਸੌ ਚ, ਪ੍ਰਿੰਟ ਵੀ ਪਿਆਰਾ ਹੈ।
ਦੋ ਸੌ ਦਾ ਤਾਂ ਹੈਗਾ, ਰੋਹੀ ਵਾਲਾ ਲੈਣਾ ਪੁੱਤ ਅਸੀਂ ਕਾਟਨ ਚ।
ਹਾਂ, ਆ ਵੀ ਦੋ ਸੌ।
ਇਹ ਕੱਪੜੇ ਦੀ ਗਾਰੰਟੀ ਆ। ਲਓ ਜੀ, ਹਰ ਕਿਸਮ ਦਾ ਕੱਪੜਾ, ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਵੀ ਪੂਰਾ ਭਰਿਆ ਪਿਆ ਜੀ ਪੜਾਲ।
ਬਹੁਤ ਹੀ ਵਧੀਆ ਚੀਜ਼, ਬਹੁਤ ਵਧੀਆ। ਇਹ ਕੱਪੜਾ ਸੌਫਟ ਹੋਏਗਾ ਪੂਰੇ ਪ੍ਰਿੰਟ ਸ਼ੀਟ।
ਅਰਮਾਨ, ਕਸ਼ਹਿਰੇ ਸਾਨ ਕਿੱਥੇ ਰੱਖੇ ਆ?
ਆਂਟੀ, ਕੱਪੜਾ ਸੌਫਟ ਹੈ, ਖਰਾਬ ਨਹੀਂ ਹੁੰਦਾ, ਫਟਣ ਵਾਲਾ ਨਹੀਂ ਹੈਗਾ। ਹਾਂ ਲਓ ਜੀ।
ਮਿਲ ਗਏ? ਆ ਲਓ ਜੀ।
ਅਸੀਂ
ਆਂਟੀ, ਆ ਵੀ ਪ੍ਰਿੰਟ ਬੜਾ ਸੋਹਣਾ ਹੈ, ਬਹੁਤ ਪਸੰਦ ਕਰਿਆ ਕਸਟਮਰ। ਰੰਗ ਸ਼ੇਡ ਬਹੁਤ ਪਿਆਰਾ ਹੈ, ਕੱਪੜਾ ਕਾਟਨ ਕੈਮਰਿਕ ਸੌਫਟ ਹੈ ਨਾਲੇ। ਇਹ ਹੋਰ ਦਿਖਾਉਂਦਾ ਤੁਹਾਨੂੰ ਸ਼ੇਡ। ਤਾਂ ਕਾਟਨ ਕੱਪੜਾ ਹੈ, ਸਾਰਾ ਥ੍ਰੀ ਡੀ ਪ੍ਰਿੰਟਿੰਗ ਤੇ ਹੈ, ਚੀਜ਼ ਬਹੁਤ ਹੀ ਵਧੀਆ। ਆਹ ਸ਼ੇਡ ਦੇਖੋ, ਆ ਵੀ ਸੋਹਣਾ ਸ਼ੇਡ ਹੈ, ਪਿਆਰਾ ਆਰਟੀਕਲ ਹੈ। ਆਂਟੀ, ਆ ਦੇਖੋ,
ਕਿਹੜਾ ਲੈਣਾ ਪੁੱਤ? ਆ ਵੀ ਠੀਕ ਹੈ।
ਖੜ ਜਾਓ,
ਆ ਵੀ ਚਾਰਟ ਪਿਆਰਾ,
ਹਾਂ, ਤਾਂ ਜ਼ਿਆਦਾ ਹੋਣਾ,
ਦੇਖੋ ਤੁਹਾਨੂੰ ਕਿਹੜਾ ਵਧੀਆ ਲੱਗਦਾ।
ਰੰਗ ਜ਼ਿਆਦਾ ਹੈ।
ਆ ਵੀ ਆਂਟੀ ਇਹ ਜਿਹਾ ਕਲਰ ਦੀ। ਬਾਕੀ ਕਾ ਨਵੀਂ ਵੈਰਾਈਟੀ ਚੱਲੀ ਆਂਟੀ, ਆ ਵੀ ਕਾਟਨ ਤੇ ਕੱਪੜਾ, ਥੋੜਾ ਬਾਹਰ ਤੋਂ ਹੀ ਪੈ ਜਾਏਗਾ। ਰੇਂਜ ਬਹੁਤ ਘੱਟ, ਵਿਦਆਊਟ ਦੁਪੱਟਾ ਆਇਆ। ਸੂਟ ਬਹੁਤ ਹੀ ਸੋਹਣਾ ਆਂਟੀ, ਸਾਰਾ ਸ਼ਿਮਰ ਕਾਟਨ ਤੇ ਹੈ, ਕੱਪੜਾ ਖਿੜਦਾ ਬਹੁਤ ਹੈ ਚਾਰਟ।
ਦੇਖਤੇ।
ਨਾਲ ਆਂਟੀ ਸ਼ਿਮਰ ਦੀ ਉਹ ਸਲਵਾਰ ਹੈਗੀ, ਕੋਈ ਚੁੱਭਾ ਨਹੀਂ ਹੋਏਗਾ, ਕੱਪੜਾ ਸੌਫਟ ਰਹੇਗਾ ਪੂਰਾ ਗਰਮੀਆਂ 'ਚ। ਰੰਗ ਸੋਹਣੇ ਨਾਲ।
ਇਹਦਾ ਕੀ ਰੇਟ ਆ?
ਇਹ ਛੇ ਸੌ ਤੇ ਆਇਆ ਜੀ। ਇਹ ਅੱਠ ਸੌ। ਕੱਪੜਾ ਬਹੁਤ ਹੀ ਵਧੀਆ।
ਦੁਪੱਟਾ ਵੀ ਨਾਲ?
ਇਹ ਵਿਦਆਊਟ ਦੁਪੱਟਾ ਆਇਆ ਜੀ, ਸ਼ਿਮਰ ਕਾਟਨ।
ਇਹ ਓਕੇ ਓਕੇ।
ਇਹ ਸਭ ਵਿਦਆਊਟ ਦੁਪੱਟਾ ਚ ਆਇਆ ਤੁਹਾਨੂੰ ਸ਼ੇਡ ਦਾ। ਇੱਕ ਆਂਟੀ ਆ ਵੀ ਚਾਰਟ ਕਾਟਨ ਦਾ, ਪਿਓਰ ਦੁਪੱਟੇ ਕਲਰ।
ਦੇਖ ਤਾਂ ਭਾਈ ਮੈਂ
ਦੇਖ ਬੀਬੀ ਤੂੰ, ਵੈਸੇ ਤਾਂ ਆ ਵੀ ਵਧੀਆ ਲੱਗੂਗਾ ਜਿਹੜਾ ਇਹ।
ਕਿਹੜਾ? ਹਾਂ, ਆਹਾ।
ਨਹੀਂ ਸੋਹਣਾ ਹੈ ਆਂਟੀ ਚਾਰਟ ਦਾ ਰੰਗ ਹੋਰ ਦਿਖਾਵਾਂ ਇਹ ਚ?
ਹੂੰ
ਕੱਪੜਾ ਬਹੁਤ ਪਿਆਰਾ, ਰੰਗ ਆ ਸੋਹਣਾ।
ਰੰਗ ਤਾਂ ਠੀਕ ਹੈ।
ਚੱਲ ਕੋਈ ਹਾਂਜੀ ਹਾਂਜੀ, ਇਹ ਚ ਰੰਗ ਹੋਰ ਦਿਖਾ
ਹੋਰ ਦਿਖਾ ਦੂੰਗੇ ਰੰਗ ਮੜੇ ਇਹਨਾਂ ਚ ਸ਼ਿਮਰ ਦੇ ਵਿੱਚ, ਹਨਾ? ਹੈ, ਦੇਖ ਲੈਂਦੇ ਹਾਂ ਹੋਰ ਰੰਗ।
ਹੈਂ? ਹੂੰ।
ਸ਼ੇਡ ਲੈ ਲਓ, ਸਾਰੀ ਪਿਆਰੇ ਚਾਰਟ
ਕਿਹੜਾ? ਆਹਾ,
ਹੂੰ
ਖੁੱਲ ਕੇ ਦਾ ਆਂਟੀ ਪੀਸ ਬਹੁਤ ਪਿਆਰਾ ਸ਼ੇਡ ਹੈ।
ਆਹ ਦੇਖ ਲੈ,
ਆ ਲਓ
ਆਹ ਲੈ ਲੈ ਪੁੱਤ।
ਜੀ, ਬਹੁਤ ਵਧੀਆ ਚੱਲੇਗਾ, ਕੱਪੜਾ ਖਰਾਬ ਨਹੀਂ ਹੋਗਾ। ਤੁਹਾਡੇ ਕੋਲ ਵਿਕਦਾ ਵੀ ਬਹੁਤ ਜ਼ਿਆਦਾ ਇਹ ਵਾਲਾ ਪ੍ਰਿੰਟ। ਇਹ ਰਿਪੀਟ ਤੇ ਆਉਂਦਾ ਸਾਰਾ।
ਕੁਛ ਹੋਰ ਵੀ ਕੱਪੜਾ ਆ?
ਇਹ ਕਾਟਨ ਚ ਹੈ।
ਹਾਂਜੀ ਹਾਂਜੀ, ਹੋਰ ਦਿਖਾ।
ਦਿਖਾਇਓ ਮਾੜਾ ਕੁਛ ਹੋਰ ਵੀ ਕੱਪੜਾ।
ਕਾਟਨ ਦੀ ਹੈ। ਐਦਾਂ ਚੁਣ ਕੇ ਦੁਪੱਟੇ ਨਾਲ ਲਾਉਣ ਜੀ।
ਹਾਂ, ਇਦਾਂ ਹੀ ਦਿਖਾ ਦਿਓ ਕੁਛ, ਦੁਪੱਟੇ ਨਾਲ ਦਿਖਾ ਦਿਓ ਮਾੜਾ ਮੋਟਾ ਕੁਛ।
ਕਾਟਨ ਦਾ ਹੋਗਾ, ਰੋਹੀ ਵਾਲਾ ਹੀ।
ਕਾਟਨ 'ਚ ਚਾਹੀਦਾ ਘਰ ਵਾਸਤੇ।
ਕੱਪੜਾ ਹੋਏਗਾ, ਢਾਈ ਮੀਟਰ ਸਲਵਾਰ ਹੋਏਗੀ, ਢਾਈ ਮੀਟਰ ਹੀ ਕਮੀਜ਼ ਹੋਏਗਾ, ਕਾਟਨ ਦੁਪੱਟੇ ਨਾਲ।
ਇੱਕੇ ਰੰਗ ਹੈ ਜੀ ਉਹਦੇ ਨਾ, ਦੋਹੇ ਆ ਇੱਕ ਆ ਇੱਕ ਹੀ ਰੰਗ ਹੈ।
ਯਾਨੀ ਗਰਮੀ ਵਿੱਚ ਘਰ ਪਾਉਣ ਨੂੰ ਵਧੀਆ ਚੀਜ਼ ਹੈ ਪੂਰੀ। ਨਾਲੇ ਬਹੁਤ ਸੋਹਣੇ ਚਾਰਟ ਹੈ, ਕਲਰ ਵੀ ਪੱਕੇ। ਆਹ ਲਓ, ਆਹ ਨਾਲ ਆਂਟੀ ਦੁਪੱਟਾ ਹੈ। ਆਹ ਦੇਖੋ ਆਂਟੀ, ਚਿਕਨ ਤੇ ਆਇਆ ਚਾਰਟ, ਸਾਰੀ ਚਿਕਨ ਦੇ ਉੱਪਰ ਕਢਾਈ ਹੋਈ ਹੋਈ ਹੈ। ਬਹੁਤ ਸੋਹਣਾ ਪੀਸ ਹੈ। ਆਹ ਲਓ, ਨਾਲ ਆਏਗਾ ਜੀ ਇਹਦੇ ਦੁਪੱਟਾ।
ਇਹ ਵੀ ਸੂਟ ਵਧੀਆ।
ਆਂਟੀ, ਬਹੁਤ ਪਿਆਰਾ ਸ਼ੇਡ ਹੈ ਇਹ ਵਾਲਾ ਆਂਟੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੇ ਵਿੱਚ।
ਇਹਦਾ ਕਿਆ ਰੇਟ?
ਆਹ ਵੀ ਚਾਰਟ ਪਿਆਰਾ
ਦੇਖ ਤਾਂ ਮੈਂ
ਬੀਬੀ ਦੇਖ ਹੁਣ ਤੂੰ, ਤੈਨੂੰ ਕਿਹੜਾ ਚੰਗਾ ਲੱਗਦਾ?
ਮੈਂ ਤਾਂ ਦੇਖਦੀ ਹਾਂ, ਮੈਂ ਤਾਂ ਕਹਿੰਦੀ ਭਾਈ ਦੇਖ ਲੈ ਉਹ ਉਹਨੇ
ਆਂਟੀ, ਕੱਪੜਾ ਸੌਫਟ
ਤੁਹਾਨੂੰ ਕਿਹੜਾ
ਤਾਂ ਹੀ ਮੈਂ ਆਹ ਵੀ
ਹੋਏਗਾ
ਚੰਗਾ ਲੱਗਦਾ?
ਰੰਗ ਉਹਨਾਂ ਦਾ ਪਸੰਦ ਕਰਨਾ।
ਆਲ ਓਵਰ ਤੇ। ਆਂਟੀ, ਆਲ ਓਵਰ ਕੱਪੜਾ ਹੋਏਗਾ, ਕੈਮਰਿਕ, ਬਹੁਤ ਸੌਫਟ ਕੱਪੜਾ। ਆਹ ਲਓ ਜੀ, ਨਾਲ ਹਾਫ ਪਿਓਰ ਦਾ ਦੁਪੱਟਾ ਆਏਗਾ ਜੀ ਪ੍ਰਿੰਟਡ।
ਆ ਵੀ ਵਧੀਆ ਮਾਂ।
ਹੂੰ ਇਹਦੇ ਨਾਲ ਕਿਆ ਹਿਸਾਬ, ਇਹਦਾ ਕਿਆ ਹਿਸਾਬ ਆ?
ਆਂਟੀ, ਆਹ ਚੀਜ਼ ਬਹੁਤ ਵਧੀਆ। ਇਹ ਪੂਰਾ ਸੂਟ ਹੋਏਗਾ ਆਲ ਓਵਰ ਕਾਟਨ ਤੇ, ਨਾਲ ਇਹਦੇ ਹਾਫ ਪਿਓਰ ਦਾ ਦੁਪੱਟਾ ਆਉਂਦਾ ਹੈ। ਚੀਜ਼ ਬਹੁਤ ਵਧੀਆ।
ਇਹ ਕਿੰਨੇ ਦਾ ਸੂਟ ਆ?
ਇਹ ਸਾਢੇ ਪੰਜ ਸੌ ਤੇ ਆਇਆ।
ਸਾਢੇ ਪੰਜ ਸੌ ਦਾ।
ਆਹ ਹੀ ਠੀਕ ਹੈ, ਲਾਲ ਚੁੰਨੀ
ਕਿਹੜਾ ਕਰ
ਦੇਖ ਲਓ, ਇਹਦੇ ਵਿੱਚ ਕਲਰ ਹੋਰ ਹੋਊਗਾ।
ਇਹ ਸ਼ੇਡ ਚਾਰਟ ਹੋਰ ਦੇਖ ਲਈਏ।
ਨਹੀਂ, ਆ ਵੀ ਵਧੀਆ, ਆਹ ਜਿਵੇਂ ਮਰਜ਼ੀ ਦੱਸ।
ਬੀਬੀ ਆਹ ਵਧੀਆ ਰੰਗ ਆ।
ਆਹ ਲਓ
ਹੈਂ,
ਹੂੰ,
ਆਂਟੀ, ਕਾਜ ਹੈਗਾ ਇਹਦੇ ਵਿੱਚ ਰੰਗ।
ਕਿਆ ਕਹਿੰਦੇ ਆ?
ਆ ਵਧੀਆ
ਇਹ ਜ਼ਿਆਦਾ ਡਿਜ਼ਾਈਨ ਹੋਰ ਹੈ।
ਲਾਲ ਚੁੰਨੀ
ਹੂੰ
ਇਹ ਵੀ
ਚੌਕੀ ਪਾ ਕੇ ਘਰ ਪਾਉਣਾ ਇਹ।
ਹੋਰ ਤਾਂ ਨਹੀਂ ਕਰਨਾ।
ਆਹ ਲਓ ਆਂਟੀ, ਇਹਦੇ ਵਿੱਚ
ਫਿਰ ਮੇਰਾ ਕਰਾ ਠੀਕ ਹੈ।
ਦੇਖ ਲਓ, ਅਗਰ ਜੇ ਮੰਨ ਲਓ ਕੁਝ ਚੇਂਜ ਕਰਨਾ ਹੋਵੇ ਸੂਟ ਬਾਅਦ ਚ।
ਇਹ ਤਾਂ ਬਹੁਤ ਸੋਹਣਾ ਸੂਟ ਹੈ। ਕੋਈ ਨਾ, ਹੋ ਜਾਏਗਾ ਜੀ, ਉਹਦਾ ਕੋਈ ਚੱਕਰ ਨਹੀਂ ਹੈਗਾ, ਚੇਂਜ ਕਰ ਲੈਂਦੇ।
ਠੀਕ ਆ, ਦੇਖ ਲੈਂਦੇ ਫਿਰ ਆਹ।
ਇਹਦੇ ਕੇ ਚੁੰਨੀ ਫਿਰ ਹੋਰ ਲਾਉਣੀ ਲੱਗੂਗੀ।
ਚੁੰਨੀ ਨਾਲ ਆਂਟੀ ਡਾਈ ਕਰਵਾ ਕੇ ਲਾਇਓ ਦੁਬਾਰਾ, ਡਾਈ ਕਰੀ ਵੀ ਸੋਹਣੀ ਲੱਗੇਗੀ, ਮਲਟੀ ਸ਼ੇਡ ਤੇ ਡਾਈ ਕਰਵਾਇਆ।
ਹੂੰ
ਆਹ ਦੇਖ ਦੇਖ ਲੈ, ਡਾਈ ਬਣਾ ਤੇ ਫਿਰ ਆਹ ਦੇਖਣੀ, ਆਹ ਦੇਖ ਲੈ।
ਆਹ ਲਓ, ਲਾਈਟਿੰਗਸ ਨਾਲ ਦੇਖੋ ਆਂਟੀ, ਸ਼ੇਡ ਖਿੜਦਾ।
ਕਿਹੜਾ ਦੇਖ ਲਓ ਕਿਆ ਕਰਨਾ।
ਸੋਹਣਾ ਆਂਟੀ, ਡਿਮਾਂਡ ਪੈ ਜਾਂਦੀ ਹੈ ਆਈਟਮਾਂ। ਆਹ ਦੇਖੋ, ਲਾਈਟਿੰਗ 'ਚ ਦੇਖੋ ਆਂਟੀ,
ਮੈਂ ਤਾਂ ਕਹਿੰਦੀ ਆਹ ਲੈ ਲੈ ਥੋੜਾ ਚੁੰਨੀ,
ਆਹ ਦੇਖੋ, ਉਹ ਕਿੰਨਾ ਵਧੀਆ।
ਖਿੜਦਾ ਬਹੁਤ ਹੈ। ਲਾਈਟਿੰਗ 'ਚ ਦੇਖੋ ਕਿੰਨਾ ਸ਼ੇਡ ਖਿੜਦਾ।
ਇਹ ਨਹੀਂ ਹੈਗੇ ਜੀ।
ਠੀਕ ਆ, ਨਾਲ ਸਲਵਾਰ ਵੀ।
ਆਹ ਫਿਰ ਡਾਈ ਕਰਾ ਲਿਓ।
ਡਾਈ ਕਰਾ ਲੂੰਗੇ ਚੁੰਨੀ,
ਹਾਂ ਆਂਟੀ, ਡਾਈ ਕਰਵਾ ਕੇ ਲਾਇਓ ਨਾਲ, ਸੋਹਣਾ ਸੂਟ ਹੈ। ਆਹ ਲਓ ਜੀ, ਸ਼ਿਮਰ ਕਾਟਨ ਤੇ ਮੈਚਿੰਗ ਚਾਹੀਏ, ਬਹੁਤ ਵਧੀਆ ਚੀਜ਼ ਹੈ।
ਹਨਾ? ਦੱਸ ਬੀਬੀ,
ਆਹ ਲਓ,
ਮੈਂ ਤਾਂ ਸਾਰੇ ਹੀ ਪਸੰਦ ਕਰਦੀ ਹਾਂ,
ਬੀਬੀ ਤਾਂ ਸੋਚਾਂ 'ਚ ਪੈ ਗਈ ਹੈ।
ਇਹ ਸਾਰੇ ਹੀ ਸੋਹਣੇ ਆ, ਇੰਨੇ ਮਿੱਠੇ ਮਿੱਠੇ ਸੂਟ ਹੈ।
ਵਧੀਆ ਚ
ਆਹ ਲਓ ਜੀ,
ਸਾਰੇ ਹੀ ਰੰਗ ਚੰਗੇ ਆ।
ਇਹ ਵਿਦਆਊਟ ਦੁਪੱਟਾ ਆਏ ਆ ਜੀ ਛੇ ਸੌ ਤੇ।
ਇਹ ਵੀ ਕਾਟਨ ਆ,
ਹਾਂਜੀ, ਇਹ ਵੀ ਅਸੀਂ ਬਹੁਤ ਵੇਚੇ ਜੀ, ਬਹੁਤ ਜ਼ਿਆਦਾ।
ਪਰ ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਹਾਂ, ਆਹੀ ਠੀਕ ਹੈ ਇਹਨਾਂ ਚੋਂ।
ਇਹ ਬੰਦੇ ਦਾ ਫਿਰ ਜ਼ਿਆਦਾ ਉਹ
ਆਹ ਵਾਲਾ ਦਿਖਾਉਂਦੇ ਇਹਦੀ ਅਸੀਂ ਰੀਲ ਪਾਈ ਸੀ, ਬਹੁਤ ਵੀ ਗਈ ਆ ਵੀ ਸੂਟ।
ਮੇਰਾ ਉਹੀ ਕਰਦੇ।
ਕਿਹੜਾ ਆਂਟੀ? ਜੈਪੁਰੀ।
ਹਾਂ, ਦੇ।
ਇਹ ਚ ਰੰਗ ਦੇ ਰੰਗ ਵੀ ਹੋਰ ਮਿਲ ਜਾਣੇ। ਕਿਹੜਾ ਆਂਟੀ?
ਹਾਂਜੀ, ਬਸ।
ਠੀਕ ਨਹੀਂ?
ਕਾ ਕਰਤਾ, ਹੋਰ ਦੱਸੋ।
ਬਸ ਜੀ,
ਬਸ ਪੁੱਤ, ਕੁਝ ਨਹੀਂ।
ਬਸ ਇੱਕ ਹੀ ਹੈ ਜੀ।
ਜੇ ਵੈਸੇ ਕੋਈ ਲੱਗਿਆ ਉਹਨੂੰ ਚੇਂਜ ਕਰ ਲੂਗੀ, ਜੇ ਕੋਈ ਹੋਰ ਲੈਣਾ ਹੋਇਆ।
ਜੇ ਉਹਨਾਂ ਲੈਣਾ ਹੋਇਆ ਭਾਈ ਆਪ ਲੈ ਲਈ।
ਕੋਈ ਨਾ ਜੀ, ਕੋਈ ਨਾ ਜੀ।
ਚੱਲ ਕਿਆ ਲੈ ਕੇ ਆਇਆ, ਕਿਆ ਲੈ ਕੇ ਆਇਆ, ਤੈਨੂੰ ਦੱਸੂਗਾ ਹੀ। ਪਹਿਲਾਂ ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਪਹਿਲਾਂ ਤਾਂ ਗੱਲ ਹੈਗੀ ਏਦਾਂ ਵੀ ਉਹਨੂੰ ਆ ਜਾ ਇੱਧਰ, ਆਵਾਜ਼ ਆਉਂਦੀ ਵੀਡੀਓ ਦੀ ਥੋੜ੍ਹੀ ਜਿਹੀ। ਵੀ ਜਿਹੜੀ ਬੀਬੀ ਦੀਆਂ ਪਥਰੀਆਂ ਦੀਆਂ ਅਲਟਰਾਸਾਊਂਡ ਹੋਈ ਅੱਜ, ਉਹਦੇ ਵਿੱਚ ਜਿੰਨੀਆਂ ਵੀ ਪਥਰੀਆਂ ਤੀਆਂ ਉਹ ਸਾਰੀਆਂ ਨਿਕਲ ਗਈਆਂ।
ਸ਼ੁਕਰ ਆ ਭਾਈ, ਦੁੱਖ ਦਾ ਹਾਂ
ਹੁਣ ਪਥਰੀ ਕੋਈ ਨਹੀਂ ਹੈਗੀ, ਬਸ ਇੱਕ ਜਾਣੀ ਕਿ ਆਹ ਸੌਲੀ ਜੀ ਗੱਠ ਬਣੀ ਹੋਈ ਆ, ਉਹਦਾ ਵੀ ਸਾਈਜ਼ ਵੀ ਜਿਵੇਂ ਮੰਨ ਲਓ ਚਾਰ ਤਾਂ ਉਹ ਤਿੰਨ ਕੁ ਰਹਿ ਗਿਆ, ਉਹ ਵੀ ਘਟ ਗਿਆ, ਘਟ ਰਿਹਾ।
ਘੱਟ ਗਈ। ਚੱਲ
ਡਾਕਟਰ ਕਹਿੰਦਾ ਜਿਹੜਾ ਦਰਦ ਹੋਈ ਜਾਂਦਾ ਉਹ ਕਮਜ਼ੋਰੀ ਆ, ਕਮਜ਼ੋਰੀ ਦੀ ਮਾਰ ਹੋਣਾ ਹੀ, ਜਦੋਂ ਇੱਕ ਚੀਜ਼ ਅੰਦਰ ਤੇ ਨਿਕਲਣੀ ਉਹ ਹਲਕਾ ਤਾਂ ਸਰੀਰ ਨੂੰ ਹੋਣਾ ਹੀ ਹੋਣਾ।
ਮੇਰੇ ਵਾਂਗੂ
ਹਾਂ, ਤੇਰੇ ਵਾਂਗੂ ਕੰਮ, ਤੇਰੇ ਵਾਂਗੂ ਨਹੀਂ, ਤੇਰੇ ਸਰੀਰ ਵਾਂਗੂ।
ਸਰੀਰ ਵਾਂਗੂ। ਹਾਂ,
ਹਾਂ, ਵੀ ਤਾਂ ਕਰਕੇ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਬਿਲਕੁਲ ਓਕੇ ਆ, ਰਿਪੋਰਟਾਂ ਨੋਰਮਲ ਆ। ਤੁਹਾਡੀਆਂ ਬਹੁਤ ਦੁਆਵਾਂ, ਅੱਗੇ ਵੀ ਤੁਸੀਂ ਸਾਡੇ ਲਈ ਦੁਆਵਾਂ ਕਰਦੇ ਰਹੇ, ਹੁਣ ਵੀ ਤੁਸੀਂ ਸਾਡੇ ਲਈ ਦੁਆਵਾਂ ਕਰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪਰਮਾਤਮਾ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰੱਖੇ ਜਿੱਦਾਂ ਤੁਸੀਂ ਸਾਡੇ ਲਈ ਦੁਆਵਾਂ ਕਰਦੇ ਹੋ। ਹਾਂ, ਪਹਿਲਾਂ ਅੱਖਾਂ ਬੰਦ ਕਰ।
ਪਤਾ ਨਹੀਂ ਕਿਆ ਕੀ ਲੱਗ
ਪਹਿਲਾਂ ਬੀਬੀ ਨੇ ਭੇਜਿਆ, ਬੀਬੀ ਕਹਿੰਦੀ ਵੀ ਗਰਮੀ ਦਾ ਟਾਈਮ ਹੋਇਆ ਹੋਇਆ ਵੀ ਮੂੰਹ ਪਰ ਇੱਧਰ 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 ਕਰਕੇ ਰੋ ਕਰ,
ਛੇਤੀ ਕਰੋ ਹੁਣ, ਇੰਨਾ ਟਾਈਮ ਤਾਂ ਵੇਟ ਵੀ ਨਹੀਂ।
ਅੱਖਾਂ ਨਾ ਐ ਬੰਦ ਕਰ ਲਈ ਜਿਵੇਂ ਡਾਇਮੰਡ ਦਾ ਹੀਰਾ ਰੱਖਣਾ।
ਜਿਹੜਾ ਸਾਡੇ ਵਰਗੇ ਵਿਚਾਰੀ ਗਰਮੀ ਵਿੱਚ ਬੀਬੀਆਂ ਨੂੰ ਚਾਹੇ ਦਸ ਰੁਪਏ ਵਾਲੀ ਚੀਜ਼ ਹੋਵੇ ਤੇ ਵੀਹ, ਉਹ ਡਾਇਮੰਡ ਦਾ ਸੈੱਟ ਹੀ ਹੁੰਦਾ। ਜਿਹੜਾ ਆਪਣੇ ਘਰ ਦੀ ਆਪਣੀ ਮਿਹਨਤ ਦੀ ਕਮਾਈ ਦੀ ਚੀਜ਼ ਹੋਵੇ, ਉਹ ਡਾਇਮੰਡ ਦਾ ਸੈੱਟ ਆ। ਉਹ ਡਾਇਮੰਡ ਦਾ ਸੈੱਟ ਅਸੀਂ ਨਹੀਂ ਪਾ ਸਕਦੇ ਸਾਡੇ ਤੇ?
ਪਾ ਸਕਦੇ ਆ, ਬਿਲਕੁਲ ਪਾ ਸਕਦੇ ਆ, ਪਾਉਣ ਨੂੰ ਕਿਆ, ਆਪਣੇ ਸ਼ੌਂਕ ਪਕਾਉਣ ਵਾਸਤੇ ਬੰਦਾ ਕਿਆ ਨਹੀਂ ਕਰਦਾ, ਸਭ ਕੁਝ ਪਾ ਸਕਦਾ।
ਬਸ ਫਿਰ ਕੋਈ ਬੜੀ ਗੱਲ ਹਾਂ, ਬਸ ਫਿਰ ਕੋਈ ਗੱਲ ਨਹੀਂ। ਅਸੀਂ ਤਾਂ ਬਈ ਸਿੰਪਲ ਜਿਹੇ ਬੰਦੇ ਆ, ਇਹਨਾਂ ਵਿੱਚ ਖੁਸ਼ ਆ। ਸਾਨੂੰ ਇਹੀ ਡਾਇਮੰਡ ਆ, ਤੂੰ ਲਿਆ ਕਰ ਛੇਤੀ ਕਰ ਫਿਰ ਡਾਇਮੰਡ ਡੂਮੰਡ ਜੋ ਕੁਝ ਵੀ ਹੋਊਗਾ, ਸੈੱਟ ਹਾਰ ਜੋ ਮਰਜ਼ੀ ਹੈ।
ਡਾਇਮੰਡ ਨਹੀਂ ਹੁੰਦਾ, ਡਾਇਮੰਡ ਹੁੰਦਾ। ਪਹਿਲਾਂ ਅੱਖਾਂ ਬੰਦ ਕਰ ਲਾ।
ਉਹ ਮੈਂ ਮੈਂ ਬੰਦ ਕਰਕੇ ਵੀ ਦੁਬਾਰਾ ਖੋਲ ਲਿਆ।
ਨਹੀਂ, ਪਹਿਲਾਂ ਅੱਖਾਂ ਬੰਦ ਕਰ, ਅੱਖਾਂ ਬੰਦ ਕਰ ਲਾ, ਖੋਲਣੀਆਂ ਨਹੀਂ, ਜੇ ਖੋਲਤੀਆਂ
ਮੈਂ ਖੋਲੇ ਤੇ ਦੇਖੂੰਗੀ ਹੁਣ, ਕਿਹੜਾ ਅੱਖਾਂ ਬੰਦ ਕਰਕੇ ਦੇਖ ਲੂੰਗੀ।
ਖੋਲਾ ਖੋਲਾ, ਆ ਦੇ ਹੱਥ ਲੈ ਕੇ ਜਾ। ਚੁੰਨੀ ਆ।
ਫੜਾ ਦੇ। ਮੈਂ ਕਿਹਾ ਦੇ ਮੈਂ ਕਿਹਾ ਹਾਂ ਸੋਹਣਾ, ਵਧੀਆ
ਤੂੰ ਕਹ ਹਾਏ ਕਿੰਨਾ ਸੋਹਣਾ ਆ, ਦੇਖ ਲਓ ਨਖਰੇ ਲੈ ਕੇ ਆਂਦਾ ਤਾਂ ਵੀ ਨਖਰੇ, ਨਾ ਲੈ ਕੇ ਤਾਂ ਹੈਗੀ ਹੈਗੇ ਆ।
ਸੋਹਣਾ ਤੇ ਸੂਟ ਡਾਇਮੰਡ ਦਾ ਸੈੱਟ। ਨਹੀਂ, ਉਹ ਨਹੀਂ ਗੱਲ, ਮੈਂ ਡਾਇਮੰਡ ਦੀ ਦੇਖਦੇ ਵੀ ਹੀਰੇ ਕਿੱਥੇ ਕਿ ਲੁਕੋ ਕੇ, ਮੈਂ ਤਾਂ ਦੇਖਿਆ ਨਾ ਹੌਲੀ ਹੌਲੀ।
ਹੀਰੇ ਹੀ ਆ ਇਹ, ਹੀਰੇ ਹੀ ਆ ਇਹ।
ਉਹ ਮੈਨੂੰ ਤਾਂ ਪਤਾ ਵੀ ਨਹੀਂ।
ਇਹ ਤੈਨੂੰ ਬੀਬੀ ਨੇ ਦਵਾਇਆ, ਕਹਿੰਦੀ ਗਰਮੀ ਆ ਵੀ ਤੂੰ ਉਹਨੂੰ ਲੈ ਕੇ ਜਾ, ਲੈ ਕੇ।
ਵਧੀਆ, ਧੰਨਵਾਦ ਬਹੁਤ ਬਹੁਤ ਉਹਨਾਂ ਦਾ। ਮੈਂ ਤੁਹਾਡੇ ਹੀਰਿਆਂ ਦੀ ਗੱਲ ਕਰਦੀ, ਡਾਇਮੰਡ ਕਿਹੋ ਜਿਹਾ ਹੁੰਦਾ ਹੁਣ ਮੈਂ ਦੇਖਣਾ ਤਾਂ ਹੀ ਮੈਂ ਫੋਨ ਕਹਿੰਦੇ ਵਿੱਚ ਤਾਂ ਨਹੀਂ ਲੁਕੋਇਆ ਹੋਇਆ ਕਿਤੇ।
ਆ ਹੀਰਾ ਬੈਠਾ ਦੇ, ਹੀਰਾ
ਵਧੀਆ।
ਰੰਗ ਦੇਖ ਲੈ, ਬੀਬੀ ਕਹਿੰਦੀ ਭਾਈ ਮੇਰੇ ਤਾਂ ਆਹੀ ਚੁਆਇਸ ਆ, ਜੇ ਉਹਨੂੰ ਕੋਈ ਲੱਗਦਾ ਚੇਂਜ ਕਰਨਾ ਉਹਦੀ ਮਰਜ਼ੀ ਆ, ਪਰ ਆਹ ਬੀਬੀ ਨੇ ਰੰਗ।
ਭਾਈ ਵੀਡੀਓ ਵਿੱਚ ਸਾਡਾ ਆਹ ਹੀਰਾ ਹੀ ਆ
ਬਸ ਵਧੀਆ, ਬਹੁਤ ਵਧੀਆ।
ਰੋਕੀ, ਰੋਕ ਦੇ।
ਆ ਹੀਰਾ ਹੀ ਆ, ਹੀਰਾ ਹੀ ਹੀਰਾ ਸਾਡਾ ਹੀਰਾ।
ਠੀਕ ਹੈ ਜੀ। ਚਰਨਜੀਤ ਨੂੰ ਹੁਣ ਪਤਾ ਨਹੀਂ ਮੇਰਾ ਗਿਫਟ ਕਿਹੋ ਜਿਹਾ ਲੱਗਿਆ, ਕਿਹੋ ਜਿਹਾ ਨਹੀਂ ਲੱਗਿਆ।
ਪਤਾ ਨਹੀਂ
ਉਹ ਤਾਂ ਰੱਖ ਕੇ ਚਲੇਗੀ ਸੂਟ ਅੰਦਰ ਨੂੰ।
ਆ ਦੇਖ ਲੈ।
ਤਾਂ ਮੇਰੀ ਇੱਜ਼ਤ ਦੇਖ ਲਓ ਜੀ ਕਿੰਨੀ ਆ ਇਹ।
ਆ ਲੈ
ਨਹੀਂ ਨਹੀਂ, ਮੈਂ ਨਾ ਚੌਲ ਧਰੇ ਦੀ ਮਨਿੰਦਰ ਨੂੰ, ਉਹਨੇ ਮੈਨੂੰ ਦਾਲ ਚੌਲ ਨੂੰ ਕਿਹਾ ਸੀ, ਮੈਂ ਤਾਂ ਗੈਸ ਘੱਟ ਕਰਕੇ।
ਅੱਛਾ ਬਈ, thank you ਕਹਿ ਦੇ ਮੇਰਾ।
ਧੰਨਵਾਦ ਬਹੁਤ ਬਹੁਤ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਇੰਨੀ ਕੁ ਮੈਨੂੰ ਅਕਲ ਹੈਗੀ ਆ।
ਠੀਕ ਆ।
ਮਾਤਾ ਦਾ ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ।
ਅੱਛਾ, ਮੇਰਾ ਨਹੀਂ ਕਹਿ ਸਕਦੀ
ਤੁਹਾਡੇ ਡਾਇਮੰਡ
ਉਹਨਾਂ ਲੈ ਕੇ ਆਇਆ।
ਵੀ ਮੈਂ ਨਾਲ ਲੈ ਕੇ ਗਿਆ ਭਾਈ।
ਦਾ ਹਾਰ ਮੈਨੂੰ ਮਿਲਿਆ ਹੀ ਨਹੀਂ, ਡਾਇਮੰਡ ਦਾ ਹਾਰ ਮਿਲਿਆ ਹੀ ਨਹੀਂ, ਤਾਂ ਹੀ ਕਹੂੰਗੀ thank you. ਉਹੀ ਬੰਦੇ ਨੂੰ ਕਿਹਾ ਜਾਂਦਾ ਕੋਈ ਚੀਜ਼ ਲੈ ਕੇ ਆਵੇ।
ਮੇਰੇ ਦੋ ਤਾਂ ਗਾਇ ਦਾ thank
ਤੁਸੀਂ ਆਪੇ ਕਹਿੰਦੇ ਮੈਨੂੰ thank you ਨਹੀਂ ਕਹਿਣਾ ਹੁੰਦਾ।
ਚਲੋ ਭਾਈ, ਕੋਈ ਗੱਲ ਨਹੀਂ, ਜਿਹੜੀ ਹੁਣ ਘਰ 'ਚ ਖੁਸ਼ੀ।
ਹੁਣ ਡਾਇਮੰਡ ਵਾਲਾ, ਡਾਇਮੰਡ ਕਿਆ ਹੀਰੇ ਵਾਲਾ, ਹੁਣ ਮੈਨੂੰ ਸੂਟ ਆਉਣਾ। ਉਹ ਦੇਖੋ, ਉਹ ਵੀ ਸੁਨਿਆਰਾ ਕਦ ਤੱਕ ਬਣਾਉਂਦਾ, ਕਿੱਥੇ ਗਿਆ? ਬੰਬੇ, ਕੈਨੇਡਾ, ਅਮਰੀਕਾ, ਕਿੱਥੇ?
ਉਹ ਇੰਗਲੈਂਡ ਪਹੁੰਚਿਆ ਹੋਇਆ ਹੈ, ਉਹ ਇੰਗਲੈਂਡ ਪਹੁੰਚਿਆ ਹੋਇਆ ਜੀ।
ਆ ਦੇਖ ਮੇਰਾ ਹੀਰਾ
ਤੇ ਬਾਕੀ ਠੀਕ ਆ ਜੀ, ਮਿਲਦੇ ਆਪਾਂ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਆਹ ਦੇਖ ਮੇਰਾ ਹੀਰਾ, ਇੱਧਰ ਮੇਰਾ ਹੀਰਾ ਡਾਇਮੰਡ ਵਾਲਾ, ਡਾਇਮੰਡ ਵਾਲਾ।
ਇਧਰ ਹੀਰਾ ਦੇਖ ਲਓ, ਇਹ ਹੀਰਾ ਦੇਖ ਲਓ ਜੀ।
ਹੀਰਾ ਦਿਖਾ ਦੇ, ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰ ਦੇ।
ਆਹ ਡੈਵੜਾ ਬੀਬੀ ਲੈ ਕੇ ਆਈ ਤੀ ਨਹੀਂ ਜੀ, ਆਹ ਹੀਰਾ ਦੇਖ ਲਓ।
ਹੀਰਾ ਸਾਡਾ ਬੜੇ ਦਾ ਹੀਰਾ ਕਰਦੇ, ਬਾਏ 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 ਕਰਦੇ ਕਰਦੇ, ਹਾਂ ਕਰਦੇ ਕਰਦੇ, ਬਾਏ ਬਾਏ ਕਰਦੇ ਕਰਦੇ ਕਰਦੇ।
ਹਾਏ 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 ਹਾਏ, ਗੁਗਰੀ ਗੁਗਰੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆਪਾਂ ਕਿਸੇ ਅਗਲੇ ਬਲੌਗ 'ਚ।
ਇੱਧਰ ਵਾਲੇ, ਇੱਧਰ ਬੜਾ ਦੇ। ਨਾ ਨਾ ਨਾ।
ਇੰਨਾ ਟਾਈਮ ਵੀ ਨਾ ਬਣਾਇਆ ਕਰ।